ਸਰਕਾਰ ਦੇ ਵਾਅਦੇ ਤੇ ਜਨਤਾ ਦੀ ਹਕੀਕਤ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ ਤੇ ਮੈਂ ਜੀਵਨਜੋਤ। ਅੱਜ ਗੱਲ ਕਰਦੇ ਹਾਂ ਉਹਨਾਂ ਵਾਅਦਿਆਂ ਦੀ ਜਿਹੜੇ ਵੋਟਾਂ ਤੋਂ ਪਹਿਲਾਂ ਤਾਂ ਬਹੁਤ ਮਿੱਠੇ ਲੱਗਦੇ ਨੇ, ਪਰ ਜਦੋਂ ਲੋਕ ਉਹਨਾਂ ਵਾਅਦਿਆਂ ਤੇ ਹੱਕ ਲੈਣ ਜਾਂਦੇ ਨੇ ਤਾਂ ਜਵਾਬ ਚੁੱਪੀ ਮਿਲਦਾ ਹੈ। ਸਰਪੰਚਾਂ ਦਾ ਮਾਣ ਭੱਤਾ ਸਿਰਫ ਕਾਗਜ਼ਾਂ ਵਿੱਚ ਵਾਧਾ। ਪਿਛਲੇ ਚੋਣਾਂ ਤੋਂ ਪਹਿਲਾਂ ਬਹੁਤ ਡੰਕੇ ਕੁੱਟੇ ਗਏ ਕਿ ਸਰਪੰਚਾਂ ਦਾ ਮਾਣ ਭੱਤਾ ਬਾਰਾਂ ਸੌ ਤੋਂ ਵਧਾ ਕੇ ਦੋ ਹਜ਼ਾਰ ਕੀਤਾ ਜਾਵੇਗਾ। ਐਲਾਨ ਹੋ ਗਿਆ, ਖਬਰਾਂ ਬਣ ਗਈਆਂ, ਪਰ ਪੈਸਾ ਨਹੀਂ ਆਇਆ। ਨਾ ਨਵਾਂ ਆਇਆ ਤੇ ਨਾ ਹੀ ਪੁਰਾਣਾ ਬਾਰਾਂ ਸੌ ਰੁਪਇਆ ਕਈ ਮਹੀਨਿਆਂ ਤੋਂ ਮਿਲ ਰਿਹਾ। ਵਾਅਦਾ ਪੂਰਾ ਹੋਇਆ, ਪਰ ਸਿਰਫ ਅਖਬਾਰਾਂ ਦੇ ਇਸ਼ਤਿਹਾਰਾਂ ਵਿੱਚ। ਜਿੱਥੇ ਕੰਮ ਨਹੀਂ, ਉੱਥੇ ਇਸ਼ਤਿਹਾਰਾਂ ਦੀ ਬਰਬਾਦੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਦੇ ਨਾਮ ਤੇ ਕਰੋੜਾਂ ਰੁਪਏ ਦੇ ਬੈਨਰ, ਪੋਸਟਰ ਤੇ ਇਸ਼ਤਿਹਾਰਾਂ ਉੱਤੇ ਉਡਾ ਦਿੱਤੇ ਗਏ ਹਨ। ਸ਼ਹਿਰ ਦੇ ਹਰ ਖੰਭੇ, ਹਰ ਪੋਲ, ਹਰ ਚੌਂਕ ਤੇ ਸਿਰਫ ਇੱਕ ਹੀ ਚੀਜ਼, ਫੋਟੋ, ਫੋਟੋ, ਫੋਟੋ ਤੇ ਹੋਰ ਫੋਟੋ। ਲੱਖਾਂ ਦੇ ਇਸ਼ਤਿਹਾਰ, ਪਰ ਲੋਕਾਂ ਦੇ ਮੁੱਦੇ ਜਿਵੇਂ ਦੇ ਤਿਵੇਂ। ਮੋਹਾਲੀ ਦਾ ਨਸ਼ਾ ਛੁਡਾਊ ਕੇਂਦਰ, ਕੰਮ ਘੱਟ, ਇਸ਼ਤਿਹਾਰ ਵੱਧ। ਤਿੰਨ ਮਹੀਨੇ ਪਹਿਲਾਂ ਸਿਰਫ ਨਵੀਨੀਕਰਨ ਕੀਤਾ ਗਿਆ ਤੇ ਸ਼ਹਿਰ ਦੇ ਹਰ ਪਾਸੇ ਪੋਸਟਰ ਲਗਾ ਕੇ ਜਤਾਇਆ ਗਿਆ ਜਿਵੇਂ ਕੋਈ ਵੱਡਾ ਕੰਮ ਹੋ ਗਿਆ ਹੋਵੇ। ਪਰ ਜਦੋਂ ਮੋਹਾਲੀ ਦੇ ਸਰਕਾਰੀ ਹਸਪਤਾਲ ਵਿੱਚ ਜਾਂਦੇ ਹੋ, ਇੱਕ ਬੈੱਡ ਉੱਪਰ ਦੋ ਦੋ ਮਾਵਾਂ ਆਪਣੇ ਬੱਚਿਆਂ ਨਾਲ ਪੈਣ ਨੂੰ ਮਜਬੂਰ ਹਨ ਅਤੇ ਇੱਕ ਬੈੱਡ ਤੇ ਚਾਰ ਚਾਰ ਮਰੀਜ਼। ਇਹ ਕਿਹੜੇ ਵਿਕਾਸ ਦਾ ਮਾਡਲ ਹੈ? ਜਨਤਾ ਦੇ ਮੁੱਦੇ ਕੌਣ ਸੁਣੇ? ਰੁਜ਼ਗਾਰ ਨਹੀਂ, ਬੱਚਿਆਂ ਲਈ ਭਵਿੱਖ ਨਹੀਂ, ਮੁਲਾਜ਼ਮਾਂ ਲਈ ਟੈਸਟ, ਫਿਰ ਰੱਦ, ਫਿਰ ਭਰਤੀ, ਫਿਰ ਸਕੈਂਡਲ। ਮਾਪਿਆਂ ਨੇ ਆਪਣੀਆਂ ਜ਼ਮੀਨਾਂ ਵੇਚ ਕੇ ਬੱਚਿਆਂ ਨੂੰ ਬਾਹਰ ਭੇਜਣਾ ਸ਼ੁਰੂ ਕਰ ਦਿੱਤਾ। ਬੱਚੇ ਉੱਥੇ ਸੁਖੀ, ਮਾਪੇ ਬੁਢੇਪੇ ਵਿੱਚ ਇੱਥੇ ਰੁਲ ਰਹੇ ਹਨ। ਸੱਚ ਸਿਰਫ ਇੱਕ, ਜਿਹੜੀ ਵੀ ਸਰਕਾਰ ਹੋਵੇ, ਵਾਅਦੇ ਬਹੁਤ, ਇਸ਼ਤਿਹਾਰ ਹੋਰ ਵੱਧ, ਪਰ ਹਾਲਾਤ ਉਹਨਾਂ ਤੋਂ ਵੀ ਬੇਹਾਲ। ਇਸ ਲਈ ਸਾਨੂੰ ਆਪਣੀ ਸੋਚ ਬਦਲਣੀ ਪਵੇਗੀ। ਸਾਨੂੰ ਸਰਕਾਰਾਂ ਤੋਂ ਉਮੀਦਾਂ ਘੱਟ ਤੇ ਆਪਣੇ ਹੱਕ ਲਈ ਆਪਣੇ ਆਪ ਖੜ੍ਹੇ ਹੋਣਾ ਪਵੇਗਾ। ਅੰਤ ਵਿੱਚ ਜੇ ਤੁਹਾਨੂੰ ਗੱਲਾਂ ਸੱਚੀਆਂ ਲੱਗਦੀਆਂ ਨੇ ਤਾਂ ਦਿਲੋਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਵੀ ਜ਼ਰੂਰ ਦਬਾਉਣਾ ਤਾਂ ਜੋ ਹਰ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ, ਰੱਬ ਰਾਖਾ।